ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਭਿੰਡੀਆਂ। ਅਸੀਂ ਭਿੰਡੀਆਂ ਚੰਗੀ ਤਰ੍ਹਾਂ ਧੋ ਕੇ ਜੀ ਕਾਟਨ ਦੇ ਕੱਪੜੇ ਦੇ ਨਾਲ ਸੁਕਾ ਲਈਆਂ। ਹੁਣ ਅਸੀਂ ਇਹਨਾਂ ਨੂੰ ਕੱਟਾਂਗੇ। ਇੱਦਾਂ ਅਸੀਂ ਇੱਧਰ ਲਾ ਦੇਵਾਂਗੇ ਜੀ ਇਹਨਾਂ ਨੂੰ, ਅੱਗਿਓਂ ਵੀ ਲਾ ਦੇਵਾਂਗੇ, ਪਿੱਛਿਓਂ ਵੀ। ਇੰਨੇ ਇੰਨੇ ਪੀਸ ਅਸੀਂ ਰੱਖਾਂਗੇ। ਭਿੰਡੀਆਂ ਸਾਰੀਆਂ ਅਸੀਂ ਕੱਟ ਲਈਆਂ ਜੀ। ਅਸੀਂ ਥੋੜੀ ਜਿਹੀ ਸਬਜ਼ੀ ਬਣਾਵਾਂਗੇ। ਅਸੀਂ ਸਾਢੇ ਕੁ ਤਿੰਨ ਸੌ ਗ੍ਰਾਮ ਭਿੰਡੀਆਂ ਲਈਆਂ। ਤੜਕੇ ਦੇ ਵਾਸਤੇ ਅਸੀਂ ਜੀ ਇੱਕ ਪਿਆਜ਼ ਇੱਦਾਂ ਕੱਟਿਆ, ਇੱਕ ਪਿਆਜ਼ ਅਸੀਂ ਇੱਦਾਂ ਬਰੀਕ ਬਰੀਕ ਕੱਟਿਆ, ਥੋੜਾ ਜਿਹਾ ਲਸਣ ਕੱਟਿਆ, ਚਾਰ ਕੁ ਪੋਥੀਆਂ, ਇੱਕ ਹਰੀ ਮਿਰਚ ਕੱਟੀ ਆ। ਤੜਕੇ ਵਾਸਤੇ ਅਸੀਂ ਤੇਲ ਲਾਵਾਂਗੇ, ਪਾਵਾਂਗੇ ਜੀ, ਇੰਨਾ ਕੁ ਪਾਵਾਂਗੇ। ਇਹ ਸਰੋਂ ਦਾ ਤੇਲ ਪਾਇਆ ਜੀ। ਭਿੰਡੀਆਂ ਸਰੋਂ ਦੇ ਤੇਲ 'ਚ ਵਧੀਆ ਬਣਦੀਆਂ ਜੀ। ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਜੀਰਾ ਪਾਵਾਂਗੇ। ਗੈਸ ਅਸੀਂ ਮੀਡੀਅਮ ਤੇ ਰੱਖੀ ਹੈ ਜੀ। ਥੋੜੀ ਜਿਹੀ ਹਿੰਗ ਪਾਵਾਂਗੇ। ਜੀਰਾ ਸਾਡਾ ਹੋ ਗਿਆ ਜੀ। ਹੁਣ ਅਸੀਂ ਲਸਣ ਪਾ ਦੇਵਾਂਗੇ ਵਿੱਚ ਕੱਟਿਆ। ਥੋੜੀ ਕੁ ਦੇਰ ਇਹਨੂੰ ਭੁੰਨਾਂਗੇ, ਫਿਰ ਅਸੀਂ ਪਿਆਜ਼ ਪਾ ਦਾਂਗੇ। ਲਸਣ ਸਾਡਾ ਹੋ ਗਿਆ ਜੀ। ਹੁਣ ਅਸੀਂ ਪਿਆਜ਼ ਪਾ ਦੇਵਾਂਗੇ, ਨਾਲ ਹੀ ਹਰੀ ਮਿਰਚ ਪਾ ਦਾਂਗੇ। ਆਹ ਵਿੱਚ ਹੀ ਪਾਣੇ ਮੋਟਾ ਪਿਆਜ਼ ਵੀ ਹੈ, ਇਹ ਵੀ ਹੋ ਜਾਊਗਾ ਨਾਲ। ਇਹਨੂੰ ਅਸੀਂ ਪੂਰਾ ਲਾਲ ਨਹੀਂ ਜੀ ਕਰਨਾ, ਉੱਦਾਂ ਅਸੀਂ ਦੋ ਤਿੰਨ ਮਿੰਟ ਭੁੰਨਾਂਗੇ, ਫਿਰ ਅਸੀਂ ਮਸਾਲੇ ਪਾ ਕੇ ਭਿੰਡੀਆਂ ਪਾ ਦੇਵਾਂਗੇ। ਹੁਣ ਅਸੀਂ ਮਸਾਲੇ ਪਾ ਦੇਵਾਂਗੇ ਜੀ ਵਿੱਚ। ਦੋ ਚਮਚੀਆਂ ਅਸੀਂ ਲੂਣ ਦੀਆਂ ਪਾ ਦੇਵਾਂਗੇ, ਧਨੀਆ ਪਾਊਡਰ ਪਾ ਦੇਵਾਂਗੇ, ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ, ਹਲਦੀ ਪਾ ਦੇਵਾਂਗੇ ਜੀ, ਇਹ ਇੰਨੇ ਕੁ ਭੁੰਨਣੇ ਸੀਗੇ ਜੀ, ਨਾਲ ਭਿੰਡੀਆਂ ਦੇ ਵੀ ਫਿਰ ਇਹਨਾਂ ਨੇ ਭੁੱਜ ਜਾਣਾ ਆ। ਇੱਕ ਮਿੰਟ ਮਸਾਲੇ ਭੁੱਜ ਗਏ ਆ ਜੀ। ਹੁਣ ਅਸੀਂ ਇਹਨਾਂ ਦੇ ਵਿੱਚ ਭਿੰਡੀਆਂ ਪਾ ਦਿੰਨੇ ਆ। ਹੁਣ ਅਸੀਂ ਇਹਨਾਂ ਨੂੰ ਮਸਾਲੇ ਵਿੱਚ ਰਲਾ ਦੇਵਾਂਗੇ। ਗੈਸ ਅਸੀਂ ਮੀਡੀਅਮ ਤੇ ਰੱਖੀ ਹੋਈ ਆ ਜੀ। ਮਸਾਲਿਆਂ ਦੇ ਵਿੱਚ ਭਿੰਡੀਆਂ ਰਲ ਗਈਆਂ ਜੀ ਦਾਣਾ। ਥੋੜੀ ਕੁ ਦੇਰ ਅਸੀਂ ਇਹਨਾਂ ਨੂੰ ਢੱਕ ਦੇਵਾਂਗੇ ਜੀ। ਦੋ ਢਾਈ ਮਿੰਟ ਹੋ ਗਏ ਜੀ ਸਾਨੂੰ। ਹਿਲਾ ਕੇ ਦੇਖਦੇ ਹਾਂ। ਹੁਣ ਅਸੀਂ ਪੰਜ ਸੱਤ ਮਿੰਟ ਹੋ ਗਏ ਜੀ ਸਾਨੂੰ ਇਦਾਂ ਖੁੱਲੀਆਂ ਹੀ ਪਕਾਉਂਦਿਆਂ ਨੂੰ। ਹੁਣ ਅਸੀਂ ਨਿੰਬੂ ਦਾ ਰਸ ਪਾਵਾਂਗੇ ਜੀ। ਨਿੰਬੂ ਦਾ ਰਸ ਪਾਉਣਾ ਅਸੀਂ ਇਹਦੇ ਵਿੱਚ, ਕਿਉਂ ਵੀ ਇਹ ਨਾ ਜੇ ਅਸੀਂ ਟਮਾਟਰ ਪਾ ਦਈਏ ਫਿਰ ਇਹਨਾਂ ਨੇ ਪਾਣੀ ਛੱਡ ਦੇਣਾ, ਫਿਰ ਉਹ ਸੋਹਣੀਆਂ ਨਹੀਂ ਲੱਗਦੀਆਂ। ਨਿੰਬੂ ਦਾ ਰਸਾ ਪਾਉਣ ਦੇ ਨਾਲ ਜੀ ਇਹਨਾਂ ਨੇ ਲੇਸ ਜਿਹੀ ਨਹੀਂ ਛੱਡਣੀ, ਇਹਨਾਂ ਨੇ ਇਦਾਂ ਕੱਲੀਆਂ ਕੱਲੀਆਂ ਰਹਿਣਾ ਆ। ਹੁਣ ਅਸੀਂ ਦੋ ਤਿੰਨ ਮਿੰਟ ਲਈ ਪਕਾਵਾਂਗੇ ਜੀ ਇਹਨਾਂ ਨੂੰ। ਪਹਿਲੇ ਅਸੀਂ ਖੁੱਲੀਆਂ ਪਕਾਈਆਂ ਜੀ, ਹੁਣ ਅਸੀਂ ਇਹਨਾਂ ਨੂੰ ਤਿੰਨ ਕੁ ਮਿੰਟ ਨਾ ਢੱਕ ਕੇ ਪਕਾਵਾਂਗੇ। ਸਬਜ਼ੀ ਸਾਡੀ ਹੋ ਗਈ ਹੈ ਜੀ, ਹੁਣ ਇਹ ਬਣ ਕੇ ਤਿਆਰ ਆ। ਆ ਦੇਖੋ, ਇਹਦੇ ਵਿੱਚ ਭੋਰਾ ਵੀ ਚਿਪ ਚਪਾੜ ਨਹੀਂ ਹੈਗੀ, ਐ ਨਾ ਕੱਲਾ ਕੱਲਾ ਭਿੰਡੀ ਦਾ ਡੱਕਰਾ ਦਿਖਦਾ ਆ। ਭਿੰਡੀ ਸਾਡੀ ਬਣ ਕੇ ਤਿਆਰ ਆ ਜੀ। ਹੁਣ ਅਸੀਂ ਗੈਸ ਬੰਦ ਕਰ ਦਵਾਂਗੇ।
ਇਹਨੂੰ ਕੋਈ ਜ਼ਰੂਰੀ ਨਹੀਂ ਜੀ ਫਰਾਈ ਕਰਕੇ ਬਣਾਉਣਾ, ਇੱਦਾਂ ਵੀ ਵਧੀਆ ਬਣ ਜਾਂਦੀ ਆ, ਬਹੁਤ ਵਧੀਆ ਬਣਦੀ ਆ, ਤਿਆਰ ਹੁੰਦੀ ਆ ਇਹ। ਭਿੰਡੀ ਤੇ ਪਿਆਜ਼ ਦੀ ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਤੁਸੀਂ ਇਹਨੂੰ ਰੋਟੀ ਨਾਲ ਖਾਓ, ਪਰੌਂਠੀ ਦੇ ਨਾਲ ਖਾਓ, ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.